ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਤੇ ਪਾਵਨ ਗੋਦ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਕੌਮ ਦੇ ਮਹਾਨ ਯੋਧੇ, ਪੰਥ ਦੇ ਬਹੁਤ ਵੱਡੇ ਹਮਦਰਦੀ ਤੇ ਗੁਰੂ ਘਰ ਦੇ
ਆਂਦੀ ਵੀ ਆਵਾਜ਼ ਆਂਦੀ।
ਬਹੁਤ ਵੱਡੇ ਸੇਵਾਦਾਰ, ਗੁਰੂ ਘਰ ਦੇ ਗੋਲੇ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਨ੍ਹਾਂ ਨੂੰ ਬਹੁਤ ਵੱਡਾ ਕੌਮ ਵੱਲੋਂ, ਪੰਥ ਵੱਲੋਂ ਬਹੁਤ ਵੱਡਾ ਮਾਣ ਦਿੱਤਾ, ਸ਼ਹੀਦ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ ਜੀ ਦੇ ਪਰਿਵਾਰ ਦੇ ਨਾਲ ਉਹਨਾਂ ਦੇ ਵੱਡੇ ਭਾਈ ਸਾਹਿਬ ਭਾਈ ਕੁਲਵੰਤ ਸਿੰਘ ਜੀ ਦੇ ਇਸ ਅੰਤਿਮ ਅਰਦਾਸ 'ਤੇ ਇੱਥੇ ਹਾਜ਼ਰੀਨ ਗੁਰੂ ਪਿਆਰੀ ਗੁਰੂ ਰੂਪੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਿਓ।
ਨਾ ਹੀ ਲਾ ਯਾਰ। ਸਾਹਿਲ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੋਂ ਪਹਿਲਾਂ ਬੋਲਦੇ ਬੁਲਾਰੇ ਸਾਹਿਬਾਨਾਂ ਨੇ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਗੁਰੂ ਘਰ ਦੇ ਕੀਰਤਨੀਏ, ਸਾਡੇ ਸਤਿਕਾਰਯੋਗ ਸਿੰਘ ਸਾਹਿਬ ਜਿਨ੍ਹਾਂ ਨੇ ਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਆ, ਸਾਡੇ ਸਤਿਕਾਰਯੋਗ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਜਿਨ੍ਹਾਂ ਨੇ ਗੁਰੂ ਘਰ ਦਾ ਫਰਮਾਨ ਹੁਕਮਨਾਮਾ ਸਾਹਿਬ ਸਾਨੂੰ ਸਾਰਿਆਂ ਨੂੰ ਸਰਵਣ ਕਰਾਇਆ ਗਿਆ, ਸੁਣਾਇਆ ਗਿਆ।
ਮੈਂ ਬੁਲਟ ਲਿਆ, ਲੋੜ ਪੈਂਦੀ ਤੈਨੂੰ ਪੁੱਛ ਮੈਨੂੰ ਕਾਪੀ ਤੂੰ ਦੇ ਦੇ ਕਾਪੀ ਪਾਵਾਂਗੇ ਤੈਨੂੰ,
ਦਾਸ ਅੱਜ ਇਹ ਮਹਿਸੂਸ ਕਰਦਾ ਹੈ ਕਿ ਇਸ ਪਰਿਵਾਰ ਦੀ ਜੋ ਕੁਰਬਾਨੀ ਹੈ, ਇਸ ਪਰਿਵਾਰ ਦਾ ਜੋ ਦੇਣ ਹੈ ਸਿੱਖ ਪੰਥ ਨੂੰ, Punjab ਨੂੰ, ਇਨਸਾਨੀਅਤ ਨੂੰ, ਇਨਸਾਨੀ ਕਦਰ ਕੀਮਤਾਂ ਬਹਾਲ ਰੱਖਣ ਨੂੰ, ਸਾਧ ਸੰਗਤ ਜੀ, ਅਸੀਂ ਕਦੇ ਇਸ ਪਰਿਵਾਰ ਦਾ ਦੇਣ ਨਹੀਂ ਦੇ ਸਕਦੇ।
ਸਾਨੂੰ ਲਿੰਕ ਪਾਏਗਾ ਫਿਰ। ਲਿਆ। ਉਹ ਉਹ ਲੋਗੋ ਲੋਗੋ ਥੱਲੇ ਰੱਖ।
ਅੱਜ ਵੱਡੀ ਗਿਣਤੀ 'ਚ ਇੱਥੇ ਨੌਜਵਾਨ ਬੈਠੇ ਆ, ਜਿੱਥੇ ਉਹ ਗੁਰੂ ਦੀ ਕਿਰਪਾ ਕਰਕੇ ਬੈਠੇ ਆ, ਅੱਜ ਉਹ ਇਸ ਕਰਕੇ ਵੀ ਇੱਥੇ ਬੈਠੇ ਆ ਕਿ ਭਾਈ balwantsinghrajoana ਸਾਹਿਬ ਵਰਗੇ ਬਹਾਦਰ ਜਰਨੈਲ, ਜਿਨ੍ਹਾਂ ਨੇ ਉਸ ਸਮੇਂ 'ਚ ਜੋ ਮਨੁੱਖੀ ਅਧਿਕਾਰਾਂ ਤੇ ਜੋ ਤਸ਼ੱਦਦ ਹੋ ਰਿਹਾ ਸੀ, ਜੋ ਫੇਕ ਐਨਕਾਊਂਟਰ ਕੀਤੇ ਜਾ ਰਹੇ ਸੀ, ਗੁਰੂ ਦੇ ਸਿੱਖਾਂ ਦੇ ਕਕਾਰਾਂ ਦੀ ਔਰ ਮਾਵਾਂ ਦੇ ਲਖਤੇ ਜਿਗਰਾਂ ਨੂੰ ਜਿੰਦਾ ਮਾਰਿਆ ਜਾ ਰਿਹਾ ਸੀ, ਸਾਧ ਸੰਗਤ ਜੀ, ਜੇ ਇਹ ਆਵਾਜ਼ ਨਾ ਬੁਲੰਦ ਕਰਦੇ ਤੇ ਸ਼ਾਇਦ ਅੱਜ ਆਪਣੇ ਜੋ ਵੱਡੀ ਗਿਣਤੀ 'ਚ ਇੱਥੇ ਬੈਠੇ ਨਾ ਹੋਣ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਗੁਰੂ ਸਾਹਿਬ ਦਾ ਜਿੰਨਾ ਸ਼ੁਕਰਾਨਾ ਦਾਸ ਕਰ ਸਕੇ ਉਨਾ ਹੀ ਘੱਟ ਹੈ। ਮੇਰੀ ਕਿਤੇ ਕਿਸਮਤ 'ਚ ਵੀ ਇਹ ਨਸੀਬ ਨਹੀਂ ਹੋਣਾ ਸੀ, ਕਿਉਂਕਿ ਬੰਦੀ ਸਿੰਘਾਂ ਦੀ ਪਰਿਭਾਸ਼ਾ, ਬੰਦੀ ਸਿੰਘ ਕਿਹਨੂੰ ਕਹਿੰਦੇ ਆ? ਸਾਧ ਸੰਗਤ ਜੀ, ਸ਼ਾਇਦ ਮੇਰੇ ਤੋਂ ਉਮਰ ਤੋਂ ਜਿਹੜੇ ਵਧੇਰੇ ਆ ਉਹ ਤਾਂ ਸਮਝਦੇ ਆ, ਮਗਰ ਜਿਨ੍ਹਾਂ ਦੀ ਉਮਰ ਮੇਰੀ ਜਿੰਨੀ ਆ ਜਾਂ ਮੇਰੇ ਤੋਂ ਘੱਟ ਹੈ, ਉਹਨਾਂ ਨੂੰ ਬੰਦੀ ਸਿੰਘ ਦਾ ਸਹੀ ਮਤਲਬ ਨਹੀਂ ਸਮਝ ਆਉਂਦਾ। ਅੱਜ ਕੱਲ੍ਹ ਤਾਂ ਕੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਥਾਣੇ ਲੈ ਜੇ ਆਪ ਦੇ ਸੱਜਣ ਨੂੰ ਛਡਾਉਣ ਛਡਾਉਣ ਵਾਸਤੇ, ਤੇ ਅਸੀਂ ਉਹਨੂੰ ਹੀ ਕੌਮ ਦਾ ਬਹਾਦਰ, ਬਹੁਤ ਵੱਡਾ ਜਰਨੈਲ ਸਮਝਣ ਲੱਗ ਪਏ। ਨਹੀਂ ਮੇਰੇ ਵੀਰੋ, ਭਟਕ ਨਾ ਜਾਇਓ। ਬਹੁਤ ਵੱਡੀਆਂ ਤਾਕਤਾਂ ਇੱਥੇ ਕੰਮ ਕਰ ਰਹੀਆਂ ਤੁਹਾਨੂੰ ਭਟਕਾਉਣ ਵਾਸਤੇ, ਤੇ ਜੇ ਭਟਕ ਗਏ ਤੇ ਜਿਹੜੀਆਂ ਇਹ ਚਾਲਾਂ ਚੱਲੀਆਂ ਜਾ ਰਹੀਆਂ ਉਹ ਕਾਮਯਾਬ ਹੋ ਜਾਣ। ਸਾਧ ਸੰਗਤ ਜੀ, ਕੌਮੀ ਸ਼ਹੀਦ ਜਾਂ ਬੰਦੀ ਸਿੰਘ ਕੌਣ ਨੇ? ਉਹ ਉਹ ਲੋਕ ਨੇ ਜਿਨ੍ਹਾਂ ਨੇ ਇਸ ਗੱਲ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦੇ ਸਨ ਕਿ ਜਿੱਥੇ ਸ੍ਰੀ ਅਕਾਲ ਤਖਤ ਸਾਹਿਬ, ਜਿੱਥੇ ਗੁਰੂ ਦੇ ਚਰਨਾਂ 'ਚ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਉਸ ਪਵਿੱਤਰ ਧਰਤੀ ਤੇ ਜਿੱਥੇ ਰੋਜ਼ ਇਹ ਅਰਦਾਸ ਹੁੰਦੀ ਹੋਵੇ, ਅੱਠੋਂ ਪਹਿਰੀ ਚੌਵੀ ਘੰਟੇ ਹਰ ਸਾਹ 'ਚ ਉੱਥੇ ਇੱਕੋ ਅਰਦਾਸ ਹੁੰਦੀ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਜਿੱਥੇ ਮਨੁੱਖਤਾ ਦੇ ਭਲੇ ਦੀ, ਮਨੁੱਖਤਾ ਦੇ ਇਨਸਾਫ ਦੀ ਆਵਾਜ਼ ਗੂੰਜਦੀ ਹੋਵੇ, ਜਿੱਥੋਂ ਮੇਰੇ ਵਰਗੇ ਨਿਮਾਣੇ ਨਾਚੀਜ਼ ਲੋਕ ਆਪਦੀਆਂ ਝੋਲੀਆਂ ਭਰ ਕੇ ਜਾਂਦੇ ਹੋਣ, ਜਿੱਥੇ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਲੋਕ ਗੁਰੂ ਦੇ ਦੱਸੇ ਹੋਏ ਰਸਤੇ ਤੇ ਚੱਲਣ ਦਾ ਯਤਨ ਕਰਦੇ ਹੋਣ, ਸਾਧ ਸੰਗਤ ਜੀ, ਜਦ ਉਸ ਪਵਿੱਤਰ ਥਾਂ ਤੇ ਮੇਰੇ ਮਾਲਕ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੀ ਉਸ ਪਵਿੱਤਰ ਧਰਤੀ ਤੇ ਜਦੋਂ ਟੈਂਕਾਂ, ਤੋਪਾਂ, ਗੋਲਿਆਂ ਨਾਲ ਜਦੋਂ ਹਮਲੇ ਕਰਾਏ ਜਾਣ, ਤੇ ਸਾਧ ਸੰਗਤ ਜੀ, ਜੇ ਫੇਰ ਵੀ ਆਪਣੀ ਅੰਦਰਲੀ ਆਵਾਜ਼ ਨਾ ਨਾ ਜਾਗੇ ਤੇ ਫੇਰ ਅਸੀਂ ਨਾ ਗੁਰੂ ਦੇ ਸਿੱਖ ਹਾਂ ਔਰ ਨਾ ਹੀ ਗੁਰੂ ਸਾਹਿਬ ਦਾ ਸਤਿਕਾਰ ਕਰਨਾ ਜਾਣਦੇ। ਇਹ ਵੱਡੀ ਗੱਲ ਮੈਂ ਤਾਂ ਕਹਿ ਰਿਹਾ, ਬੰਦੀ ਸਿੰਘ ਉਹ ਨੇ ਜਿਨ੍ਹਾਂ 'ਚ ਗੁਰੂ ਦਾ ਪਿਆਰ ਸਾਡੇ ਨਾਲੋਂ ਵੱਧ ਸੀ, ਜਿਨ੍ਹਾਂ 'ਚ ਗੁਰੂ ਦਾ ਸਤਿਕਾਰ ਸਾਡੇ ਨਾਲੋਂ ਵੱਧ ਸੀ, ਤੇ ਉਹ ਬੇਇਨਸਾਫੀ ਦੇਖ ਨਾ ਸਕੇ ਕਿ ਆਪਣੀ ਸਰਕਾਰ ਹੋਵੇ, ਆਪਣੇ ਚੁਣੇ ਹੋਏ ਨੁਮਾਇੰਦੇ ਹੋਣ, ਤੇ ਕਿੱਥੇ ਦੇਸ਼ ਦੁਨੀਆ ਦੀ ਗਲੀਆਂ 'ਚ ਜਿਹੜੀ ਕੌਮ ਇਹ ਦੇਸ਼ ਨੂੰ ਆਜ਼ਾਦੀ ਦਿਵਾਵੇ, ਜਿਹੜੀ ਕੌਮ ਸਿੱਖ ਪੰਥ ਇਹ ਦੇਸ਼ ਨੂੰ ਅਨਾਜ ਦਾ ਭੰਡਾਰ ਭਰੇ, ਉਸ ਕੌਮ ਦੇ ਬਹਾਦਰ ਸੂਰਵੀਰਾਂ ਨੂੰ ਜਿਸ ਉਹ ਕੌਮ ਜਿਸ ਦਰ ਤੇ ਜਾ ਕੇ ਝੁਕਦੀ ਹੋਵੇ, ਗੁਰੂ ਰਾਮਦਾਸ ਮਹਾਰਾਜ ਜੀ ਉਸ ਪਵਿੱਤਰ ਧਰਤੀ 'ਤੇ ਟੈਂਕਾਂ ਤੋਪਾਂ ਨਾਲ।
ਯਾਰ ਖਿੱਚ ਗਿਆ ਹੁਣ ਤਾਂ ਠੀਕ ਹੈ।